ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਕੱਲ ਪਰਸੋਂ ਨਾ ਇੱਕ ਗੱਲ ਹੋਈ ਸੀ ਵੀ ਮੇਰੇ ਕੋਲੋਂ ਜਦੋਂ ਪਾਰਟੀ ਦੇ ਨਾਮ ਬਾਰੇ ਗੱਲ ਮੈਂ ਕਹੀ ਸੀ, ਦਿੱਲੀ ਤੋਂ ਜੋ ਨਾਂ ਆਊਗਾ ਉਹ ਰੱਖਾਂਗੇ। ਉਹਦਾ ਮਤਲਬ ਇਹ ਸੀ ਬਈ ਅਸੀਂ ਪਾਰਟੀ ਦੀ ਰਜਿਸਟ੍ਰੇਸ਼ਨ ਲਈ ਦਿੱਲੀ ਚੋਣ ਕਮਿਸ਼ਨ ਨੇ ਸਾਡੇ ਤੋਂ ਤਿੰਨ ਨਾਮ ਮੰਗੇ ਸੀ। ਅਸੀਂ ਉਹਨਾਂ ਨੂੰ ਤਿੰਨ ਨਾਮ ਦਿੱਤੇ ਹੈ। ਜਿਹੜਾ ਦਿੱਲੀ ਚੋਣ ਕਮਿਸ਼ਨ ਇੱਕ ਨਾਮ ਸਾਨੂੰ ਸਿਲੈਕਟ ਕਰਕੇ ਦਊਗਾ, ਅਸੀਂ ਉਹ ਨਾਮ ਰੱਖਾਂਗੇ। ਇਸ ਦਾ ਮਤਲਬ ਇਹ ਹੈ ਵੀ ਅਸੀਂ ਕੋਈ ਦਿੱਲੀ ਤੋਂ ਹੋਰ ਨਹੀਂ ਸਾਨੂੰ ਕਿਸੇ ਨੇ ਨਾਮ ਦੇਣਾ, ਦਿੱਲੀ ਚੋਣ ਕਮਿਸ਼ਨ ਨੇ ਸਾਨੂੰ ਨਾਮ ਦੇਣਾ ਹੈ। ਅਸੀਂ ਜਿਹੜੇ ਤਿੰਨ ਨਾਮ ਦਿੱਤੇ ਆ, ਉਹਨਾਂ ਚੋਂ ਉਹ ਇੱਕ ਨਾਮ ਦੇਣਗੇ, ਅਸੀਂ ਪਾਰਟੀ ਦਾ ਉਹ ਨਾਮ ਰੱਖ ਸਕਦੇ ਹਾਂ, ਹੋਰ ਨਹੀਂ ਕੋਈ ਵੀ ਰੱਖ ਸਕਦੇ। ਇਸ ਲਈ ਮੈਂ ਕਿਹਾ ਸੀ ਵੀ ਜੋ ਦਿੱਲੀੋਂ ਆਊਗਾ। ਸਾਧ ਸੰਗਤ ਜੀ, ਜਿਹੜੇ ਇਹ ਗਲਤ ਪ੍ਰਚਾਰ ਕਰਕੇ ਭੰਬਲ ਭੂਸਾ ਫੈਲਾਇਆ ਪਾਇਆ ਜਾ ਰਿਹਾ ਹੈ, ਇਹਨਾਂ ਦੀਆਂ ਗੱਲਾਂ 'ਚ ਨਾ ਆਓ ਤੇ ਬਸ ਆਪਾਂ ਆਪਣਾ ਜਿਹੜਾ ਮਿਸ਼ਨ ਹੈ ਉਹਨੂੰ ਲੈ ਕੇ ਅੱਗੇ ਵਧੀਏ।
ਸੋ ਦੋਸਤੋ, ਤੁਸੀਂ ਜਾਣਦੇ ਹੀ ਹੋ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਲੰਬੇ ਸਮੇਂ ਤੋਂ ਬੰਦ ਨੇ। ਸੋ ਉਹਨਾਂ ਦੀ ਜਥੇਬੰਦੀ ਵੱਲੋਂ ਇੱਕ ਨਵੀਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਪੰਥਕ ਪਾਰਟੀ ਬਣਨ ਜਾ ਰਹੀ ਹੈਗੀ ਹੈ। ਸੋ ਦੋਸਤੋ, ਪੰਜਾਬ ਦੇ ਲੋਕਾਂ ਨੇ ਰਵਾਇਤੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਸਿਰੇ ਤੋਂ ਨਕਾਰ ਦਿੱਤਾ। ਹੁਣ ਭਾਈ ਅੰਮ੍ਰਿਤਪਾਲ ਸਿੰਘ ਦੀ ਜਥੇਬੰਦੀ ਨਵੀਂ ਪਾਰਟੀ ਦਾ ਐਲਾਨ ਕਰਨ ਜਾ ਰਹੀ ਹੈ, ਜੋ ਕਿ ਮਾਘੀ ਦੇ ਮੇਲੇ ਤੇ ਮੁਕਤਸਰ ਦੀ ਧਰਤੀ ਤੇ, ਜਿਸ ਦਾ ਨਾਮ ਦਿੱਲੀ ਤੋਂ ਆਵੇਗਾ। ਸੋ ਤੁਸੀਂ ਐਮਪੀ ਭਾਈ ਸਰਬਜੀਤ ਸਿੰਘ ਖਾਲਸਾ ਦੀ ਗੱਲਬਾਤ ਸੁਣੀ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦਿਓ। ਧੰਨਵਾਦ।